ਨਸ਼ਿਆਂ ਨੂੰ ਖਤਮ ਕਰੋ ਅਤੇ ਨਸ਼ਿਆਂ ਦਾ ਖਾਤਮਾ ਕਰੋ। ਸੋਹਣੇ ਵਸੇ ਪੰਜਾਬ ਨੂੰ ਸੋਹਣਾ ਪੰਜਾਬ ਬਣਾਉਣ ਵਾਸਤੇ ਪੰਜਾਬ ਪੁਲਿਸ ਵੱਲੋਂ ਅੱਜ ਫਿਲੌਰ ਸ਼ਹਿਰ ਦੇ ਡੀਐਸਪੀ ਆਫਿਸ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਡੀਆਈਜੀ ਨਵੀਨ ਸਿੰਗਲਾ, ਐਸਐਸਪੀ ਹਰਵਿੰਦਰ ਸਿੰਘ ਵਿਰਕ, ਐਸਪੀ ਸਰਬਜੀਤ ਰਾਏ ਜੀ ਨੇ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਅਤੇ ਐਸਐਚਓ ਫਿਲੌਰ ਅਤੇ ਹੋਰ ਨਾਲ ਲੱਗਦੇ ਪਿੰਡਾਂ ਦੇ ਐਸਐਚਓ ਸਾਹਿਬਾਨ ਵੀ ਮੌਜੂਦ ਰਹੇ। ਨਾਲ ਮਿਲ ਕੇ ਗੱਲਬਾਤ ਕਰਕੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਸ਼ਿਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ। ਜੋ ਵੀ ਨਸ਼ਾ ਵੇਚਦਾ ਜਾਂ ਖਰੀਦਦਾ ਹੋਵੇ, ਉਸ ਦੀ ਜਾਂਚ ਪੜਤਾਲ ਕਰਕੇ ਉਸ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਨਸ਼ਾ ਜੜ੍ਹ ਤੋਂ ਖਤਮ ਕੀਤਾ ਜਾਵੇ। ਅਤੇ ਕਿਹਾ ਪੰਚਾਂ ਸਰਪੰਚਾਂ, ਪਿੰਡਾਂ ਸ਼ਹਿਰਾਂ ਦੇ ਐਮਸੀ, ਨੰਬਰਦਾਰਾਂ ਨੂੰ ਰਲ ਕੇ ਪੰਜਾਬ ਪੁਲਿਸ ਦੇ ਹੱਥ ਨਾਲ ਹੱਥ ਮਿਲਾ ਕੇ ਚੱਲਣਾ ਚਾਹੀਦਾ ਹੈ, ਤਾਂ ਕਿ ਜੋ ਨਸ਼ਾ ਤਸਕਰ ਪੰਜਾਬ ਦੇ ਵਿੱਚ ਨਸ਼ਾ ਫੈਲਾ ਰਹੇ ਹਨ, ਉਹਨਾਂ ਨੂੰ ਫੜਿਆ ਜਾਵੇ। ਅਤੇ ਇਹ ਵੀ ਕਿਹਾ ਕਿ ਜੋ ਨਸ਼ਾ ਵੇਚਦਾ ਹੈ ਜਾਂ ਲੈਂਦਾ ਹੈ, ਉਸ ਦੇ ਬਾਰੇ ਪੁਲਿਸ ਥਾਣੇ ਵਿੱਚ ਇਤਲਾਹ ਦਿੱਤੀ ਜਾਵੇ ਅਤੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇ। ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਹੈਗੀ ਆ, ਜਿੰਨੇ ਵੀ ਤੁਸੀਂ ਨਸ਼ਿਆਂ ਦੇ ਉੱਤੇ ਜਿਹੜੇ ਤੁਸੀਂ ਪਰਚੇ ਦਰਜ ਕੀਤੇ ਹੈਗੇ ਆ, ਜਿੰਨੇ ਕ੍ਰਿਮੀਨਲ ਦੇ, ਸਰ, ਕੀ ਸਾਰਾ ਮਾਮਲਾ ਸੀ, ਕਿੰਨੇ ਕੁ ਪਰਚੇ ਦਰਜ ਹੋਏ ਆ ਸਾਰੇ ਪਿਛਲੇ 25 ਵਿੱਚ ਜਿਹੜੇ ਹੈਗੇ?
ਅਸੀਂ ਅੱਜ ਫਿਲੌਰ ਸਬ ਡਿਵੀਜ਼ਨ ਔਰ ਨਕੋਦਰ ਸਬ ਡਿਵੀਜ਼ਨ ਦੇ ਐਸਐਚਓ, ਚੌਂਕੀ ਇੰਚਾਰਜ ਔਰ ਹਲਕਾ ਜੀਓਜ਼ ਦੀ ਮੀਟਿੰਗ ਕੀਤੀ ਹੈ ਔਰ ਇਹਦੇ ਵਿੱਚ ਕ੍ਰਾਈਮ ਦੇ ਸਾਰੇ ਪਹਿਲੂ ਡਿਸਕਸ ਕੀਤੇ ਗਏ। ਔਰ ਇਹਦੇ ਨਾਲ ਹੀ ਜਿਹੜੇ ਯੁੱਧ ਨਸ਼ਾ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਜਿਹੜੇ ਪੈਰਾਮੀਟਰਸ ਹੈ, ਉਹ ਹਰ ਐਸਐਚਓ ਦੀ, ਹਰ ਚੌਂਕੀ ਇੰਚਾਰਜ ਦੀ ਜਿਹੜੀ ਪਰਫਾਰਮੈਂਸ ਹੈ, ਉਹ ਰਿਵਿਊ ਕੀਤੀ ਗਈ। ਕਿੰਨੇ ਉਹਨਾਂ ਨੇ ਪਰਚੇ ਦਰਜ ਕੀਤੇ ਹੈ, ਕਿੰਨੇ ਸਮਗਲਰਸ ਫੜੇ ਹੈ ਪਿਛਲੇ 2 ਮਹੀਨਿਆਂ ਦੇ ਵਿੱਚ, 1 ਮਾਰਚ ਤੋਂ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਕਿੰਨੀ 64 ਏ ਦੀ ਕਾਰਵਾਈਆਂ ਹੋਈਆਂ, ਕਿੰਨੀਆਂ ਪ੍ਰਾਪਰਟੀਆਂ ਫਰੀਜ਼ ਹੋਈਆਂ, ਕਿੰਨੀ ਡਿਮੋਲੀਸ਼ਨ ਹੋਈਆਂ ਔਰ ਇਹਦੇ ਨਾਲ ਹੀ ਕਿੰਨੇ ਬੰਦੇ ਜਿਹੜੇ ਹੈਗੇ ਰੀਹੈਬਿਲਿਟੇਟ ਕੀਤੇ, ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਏ ਹੈ। ਉਹ ਸਾਰਾ ਜਿਹੜਾ ਹੈਗਾ ਪਰਫਾਰਮੈਂਸ ਸਾਰੀ ਸਬ ਡਿਵੀਜ਼ਨ ਫਿਲੌਰ ਔਰ ਨਕੋਦਰ ਦੀ ਅਸੀਂ ਰਿਵਿਊ ਕੀਤੀ ਹੈ।
ਠੀਕ ਆ।